ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਗਰੀਬ ਵਿਅਕਤੀ ਮਹਿੰਗਾਈ ਦੀ ਮਾਰ ਹੇਠਾਂ ਪਿਸਦਾ ਜਾ ਰਿਹਾ ਹੈ। ਸਬਜ਼ੀ ਦੇ ਰੇਟ ਆਸਮਾਨ ਨੂੰ ਛੂ ਰਹੇ ਨੇ, ਜਿੱਥੇ ਕਿ ਕੁਝ ਦਿਨ ਪਹਿਲਾਂ ਟਮਾਟਰ ਨੇ ਆਪਣਾ ਰੰਗ ਵਿਖਾਇਆ ਤੇ ਉੱਥੇ ਹੀ ਹੁਣ ਪਿਆਜ਼ ਨੇ ਵੀ ਲੋਕਾਂ ਦੇ ਹੰਝੂ ਵਹਾਉਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਪਿਆਜ਼ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। Nabha Anaj Mandi ਦੇ ਵਿੱਚ ਪਿਆਜ਼ ਸੱਠ ਰੁਪਏ ਤੋਂ ਪਾਰ ਹੋ ਚੁੱਕਿਆ ਹੈ। ਪਿਆਜ਼ ਦੇ ਥੋਕ ਵਿਕਰੇਤਾ ਦਾ ਮੰਨਣਾ ਹੈ ਕਿ ਲਗਾਤਾਰ ਪੈ ਰਹੀ ਬਾਰਿਸ਼ ਦੇ ਕਾਰਨ ਪਿਆਜ਼ ਦੀ ਫਸਲ ਖਰਾਬ ਹੋ ਚੁੱਕੀ ਹੈ, ਜਿਸ ਦੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਪਿਆਜ਼ ਦਾ ਰੇਟ ਸੌ ਰੁਪਏ ਤੋਂ ਵੀ ਪਾਰ ਹੋ ਸਕਦਾ ਹੈ। ਸੋ ਵਧਦੀ ਮਹਿੰਗਾਈ ਤੋਂ ਨਾਭਾ ਨਿਵਾਸੀ ਕਾਫੀ ਦੁਖੀ ਹਨ, ਕਿਉਂਕਿ ਪਿਆਜ਼ ਦੇ ਨਾਲ ਸਬਜ਼ੀਆਂ ਦੇ ਰੇਟ ਵੀ ਆਸਮਾਨ ਨੂੰ ਛੂ ਰਹੇ ਨੇ। ਮਟਰ ਦੋ ਸੌ ਰੁਪਏ ਕਿਲੋ, ਗੋਭੀ ਸੱਤਰ ਰੁਪਏ ਕਿਲੋ, ਬੈਂਗਣ ਸੱਠ ਰੁਪਏ ਕਿਲੋ, ਅਦਰਕ ਤਿੰਨ ਸੌ ਰੁਪਏ ਕਿਲੋ ਅਤੇ ਸਿਰਫ ਤੇ ਸਿਰਫ ਕੱਦੂ ਚਾਲੀ ਰੁਪਏ ਕਿਲੋ ਸਭ ਤੋਂ ਘੱਟ ਰੇਟ ਤੇ ਵਿਕ ਰਿਹਾ ਹੈ। ਪਰ ਲੋਕ ਕੱਦੂ ਵੀ ਕਿੰਨਾ ਕੁ ਖਾ ਲੈਣਗੇ?
ਆਦਮੀ ਦੀ ਰੋਟੀ ਤਾਂ ਬਿਲਕੁਲ ਹੀ ਮੁਸ਼ਕਲ ਹੋਈ ਵੀ ਹੈ ਜੀ। ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਦੋਵੇਂ ਮਹਿੰਗਾਈ 'ਚ ਆਪਣਾ ਆਪਣਾ ਯੋਗਦਾਨ ਬਰਾਬਰ ਪਾ ਰਹੀਆਂ ਨੇ। ਹੁਣ ਟਮਾਟਰ ਇਹ ਲਾਓ, ਇਹ ਵੀ ਚਾਲੀ ਪੰਜਾਹ ਰੁਪਏ ਤੋਂ ਉੱਪਰ ਫਿਰ ਰਿਹਾ ਹੈ। ਪਿਆਜ਼ ਹੈ, ਉਹ ਪੰਜਾਹ ਸੱਠ ਤੋਂ ਉੱਪਰ ਫਿਰ ਰਿਹਾ ਹੈ। ਮਤਲਬ ਜੇ ਲਾਈਏ ਸੇਬ ਤੇ ਪਿਆਜ਼ ਦਾ, ਟਮਾਟਰ ਦਾ ਰੇਟ ਇੱਕੋ ਜਿਹਾ ਹੋਇਆ ਹੋਇਆ। ਸੇਬ ਵੀ ਉਸੇ ਰੇਟ ਮਿਲ ਸਕਦਾ, ਟਮਾਟਰ ਪਿਆਜ਼ ਵੀ ਉਸੇ ਰੇਟ ਮਿਲ ਸਕਦਾ। ਹੁਣ ਤੜਕਾ ਲਾਉਣ ਨੂੰ ਤਾਂ ਪਿਆਜ਼ ਟਮਾਟਰ ਦੀ ਲੋੜ ਹੈ, ਸੇਬ ਦੀ ਤਾਂ ਨਹੀਂ। ਤੇ ਮਤਲਬ ਆਮ ਆਦਮੀ ਦੀ ਥਾਲੀ ਬਿਲਕੁਲ ਖਾਲੀ ਹੁੰਦੀ ਜਾ ਰਹੀ ਹੈ। ਸਰਕਾਰ ਕੁਝ ਵੀ ਨਹੀਂ ਕਰ ਰਹੀ। ਹੁਣ ਪੈਟਰੋਲ ਵੀ ਵਧਾਤਾ, ਬਿਜਲੀ ਵੀ ਵਧਾਤੀ, ਡੀਜ਼ਲ ਵੀ ਵਧਾਤਾ। ਇਹ ਸਾਰਾ ਕੁਝ ਗਰੀਬਾਂ ਤੇ ਹੀ ਪੈਣਾ, ਆਮ ਆਦਮੀ ਤੇ ਹੀ ਪੈਣਾ। ਇਹਨਾਂ ਦੀ ਮੁਸ਼ਕਲਾਂ ਦਿਨ ਪ੍ਰਤੀ ਦਿਨ ਵਧ ਰਹੀਆਂ। ਸਰਕਾਰ ਨੂੰ ਸੋਚਣਾ ਚਾਹੀਦਾ। ਵੱਡੇ ਘਰਾਂ ਦੇ ਕੰਮ ਚੱਲ ਜਾਂਦੇ ਆ, ਲੇਕਿਨ ਛੋਟੇ ਘਰਾਂ ਨੂੰ ਪਾਣੀ ਨਾਲ ਰੋਟੀ ਖਾਣੀ ਜ਼ਰੂਰੀ ਹੋ ਗਈ ਹੁਣ। ਜਿਹੜੇ ਹਰੇ ਮਟਰ ਨੇ, ਉਹ ਦੋ ਸੌ ਰੁਪਏ ਕਿਲੋ ਦੇ ਨੇੜੇ ਪਹੁੰਚੇ ਹੋਏ ਨੇ, ਦੇਖੋ ਕਮਾਲ ਦੀ ਗੱਲ ਹੈ। ਤੇ ਗੋਭੀ ਆ, ਉਹ ਵੀ ਅੱਸੀ ਨੱਬੇ ਰੁਪਏ, ਸੱਤਰ ਦੇ ਨੇੜੇ ਪਹੁੰਚੀ ਹੋਈ ਹੈ। ਸਾਰੀਆਂ ਚੀਜ਼ਾਂ ਹੀ ਮਹਿੰਗੀਆਂ ਹੋ ਗਈਆਂ ਜੀ। ਕੋਈ ਚੀਜ਼ ਖਾਣ ਵਾਲੀ ਨਹੀਂ, ਕੋਈ ਦਾਲਾਂ ਖਾਣ ਵਾਲੀ ਨਹੀਂ, ਕੋਈ ਸਬਜ਼ੀ ਖਾਣ ਵਾਲੀ ਨਹੀਂ। ਇਸ ਨਹੀਂ ਦੇਖ ਸਕਦਾ ਹੁੰਦਾ, ਉਹੀ ਉਹ ਦੇਖ ਰਿਹਾ ਹੈ, ਹਨਾ।
ਕੀ ਲੱਗਦਾ ਫਿਰ ਗਰੀਬ ਤਾਂ
ਉਹ ਹੁਣ ਜੇ ਪ੍ਰਮਾਤਮਾ ਹੀ ਕੁਝ ਕਰ ਦੇਵੇ ਤਾਂ ਵਧੀਆ ਚੀਜ਼ ਹੈ, ਲੇਕਿਨ ਉਮੀਦ ਤਾਂ ਨਹੀਂ ਲੱਗਦੀ ਵੀ ਕੋਈ ਸਿਆਸੀ ਆਗੂ ਇਹਨਾਂ ਦਾ ਹੱਥ ਫੜੂਗਾ।
ਉਹ ਫਸਲ ਘੱਟ ਆ ਇਸ ਵਾਰ ਕਹਿੰਦੇ ਨੇ ਜੀ, ਫਸਲ ਬਰਬਾਦ ਵੀ ਕੁਛ ਜ਼ਿਆਦਾ ਹੋ ਗਈ ਕਹਿੰਦੇ ਨੇ ਜੀ ਬਾਰਿਸ਼ ਕਰਕੇ। ਹਾਂ ਜੀ।
ਪਿਆਜ਼ ਕਿੱਥੋਂ ਆ ਰਿਹਾ?
ਇਹ ਆਪਣਾ ਐਮਪੀ ਬਦਨਾਵਰ ਤੋਂ ਆ ਰਿਹਾ ਜੀ ਕਹਿੰਦੇ ਨੇ ਪਿਆਜ਼। ਹਾਂਜੀ, ਬ- ਬਾਰਿਸ਼ਾਂ ਰੁਕ ਨਹੀਂ ਰਹੀਆਂ ਜੀ ਕਹਿੰਦੇ ਨੇ ਜੀ। ਪਿਆਜ਼ ਬਹੁਤ ਖਰਾਬ ਹੋ ਗਿਆ ਕਹਿੰਦੇ ਨੇ ਜੀ। ਫਸਲ ਬਹੁਤ ਖਰਾਬ ਹੋਈ ਇਸ ਵਾਰ ਪਿਆਜ਼ ਦੀ। ਕਹਿੰਦੇ ਨੇ ਜੀ ਤੇਜ਼ੀ ਹੋ ਸਕਦੀ ਹੈ ਪਿਆਜ਼ ਦੀ ਕਹਿੰਦੇ ਨੇ।
ਕਿੰਨੇ ਕੁ?
ਇਹ ਸੱਤਰ ਅੱਸੀ ਲੱਖ।